ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਹੋਰ ਕੀ ਹਾਲ ਚਾਲ? ਵਧੀਆ ਸਾਰੇ? ਪਰਮਾਤਮਾ ਸਭ ਦਾ ਭਲਾ ਕਰੇ ਜੀ। ਹੋਰ ਦੇਖੋ ਤਾਂ ਵਿਊ ਦੇਖੋ, ਇਹ ਸਵੇਰੇ ਸਵੇਰ ਦਾ ਸ਼ੂਟ ਲਿਆ ਆ। ਮੀਂਹ ਪਿਆ ਸੀਗਾ ਤੇ ਮੈਂ ਕਿਹਾ ਭਰਾਵਾਂ ਨੂੰ ਵਧੀਆ ਜਿਹਾ ਵਿਊ ਦਿਖਾਉਣਾ। ਦੇਖੋ, ਇਹ ਕਾਲਾ ਸੰਘਿਆਂ ਆ ਪਿੰਡ। ਇਹ ਆਪਣੇ ਕਪੂਰਥਲੇ ਰੋਡ ਦੀ ਵੀਡੀਓ ਆ, ਜਿਹੜੀ ਕਪੂਰਥਲੇ ਤੋਂ ਆਈਏ ਤਾਂ ਅੱਡੇ ਨੂੰ ਜਾਈਏ, ਗ੍ਰਾਮੀਣ ਬੈਂਕ ਦੇ ਮੂਹਰੇ। ਠੀਕ ਹੈ, ਦੇਖੋ ਤਾਂ ਵਧੀਆ ਲੱਗਦਾ। ਤੇਜ਼ ਹਵਾਵਾਂ ਹਨੇਰੀਆਂ ਚੱਲਦੀਆਂ ਅੱਜ ਬਹੁਤ। ਤਾਂ ਫਾਲਟ ਪਿਆ ਹੋਇਆ ਆਪਣੇ 24 ਘੰਟੇ ਦੇ ਵਿੱਚ। ਤੇ ਅਫਸਰਾਂ ਦਾ ਆ ਗਿਆ ਫੋਨ, ਕਹਿੰਦੇ ਬਾਈ ਫਾਲਟ ਕੱਢਣਾ, ਰੈਡੀ ਹੋ ਜਾਓ। ਸਵੇਰੇ 7 ਵਜੇ ਫੋਨ ਖੜਕ ਪਿਆ ਸੀ ਤੇ ਕਹਿੰਦੇ ਤੜਕੇ ਤਕੜੇ ਹੋ ਜਾਓ ਤੇ ਆ ਜਾਓ। ਫਾਲਟ ਤਾਂ ਵੀਰੋ ਇੱਦਾਂ ਹੁੰਦੀ ਆ ਵੀ ਫਾਲਟ ਲੱਭਣਾ ਔਖਾ ਤੇ ਕੰਮ ਕਰਨਾ ਸੌਖਾ, ਕਿਉਂਕਿ ਫਾਲਟ ਦਾ ਪਤਾ ਨਹੀਂ ਲੱਗਦਾ ਹੁੰਦਾ। ਕਈ ਵਾਰੀ ਇਨਸੂਲੇਟਰ ਫਟ ਜਾਂਦਾ, ਕਈ ਵਾਰੀ ਡਿਸਕ ਫਟ ਜਾਂਦੀ, ਕਿਤੇ ਤਾਰ ਟੁੱਟੀ ਆ। ਆਪਾਂ ਹੁਣ ਮੌਕੇ 'ਤੇ ਪਹੁੰਚ ਗਏ ਹਾਂ ਉੱਗੀ। ਹੁਣ ਆਪਾਂ ਜਾ ਰਹੇ ਹਾਂ ਰਸੂਲਪੁਰ ਰੋਡ 'ਤੇ। ਸੁੱਚ ਲਵਾਏ ਆਪਾਂ ਸਾਈਡਾਂ 'ਤੇ, ਪਾਰਟਾਂ 'ਚ ਵੰਡਿਆ ਆਇਆ ਏਰੀਆ। ਤੇ ਸੁੱਚ ਕੱਟ ਕੱਟ ਕੇ ਦੇਖ ਲੈਣਾ ਵੀ ਕਿੱਧਰ ਏਰੀਏ 'ਚ ਫਾਲਟ ਹੈ। ਜਿੱਦਾਂ ਆਹ ਫਾਲਟ ਆ, ਆਹ ਦੇਖ ਲਓ, ਗਲੋ ਦੀ ਟਾਹਣੀ ਆ, ਪਰ ਹੈ ਬਰੀਕ ਜਿਹੀ ਆ, ਪਰ ਇਹਨੇ ਚੱਲਣ ਨਹੀਂ ਦੇਣਾ ਏਰੀਆ। ਟਾਹਣੀ ਦਾ ਇੱਦਾਂ ਹੁੰਦਾ ਭਲਾ, ਬਾਲ ਵਰਗੀ ਟਾਹਣੀ ਹੋਵੇ, ਉਹ ਵੀ ਨਹੀਂ ਚੱਲਣ ਦਿੰਦੀ। ਜਿੱਦਾਂ ਇਨਸੂਲੇਟਰ 'ਤੇ ਤਾਰ ਪਈ ਆ, ਉਹਦੇ ਉੱਤੇ ਆ ਕੇ ਬਾਲ ਵਰਗੀ ਟਾਹਣੀ ਵੀ ਟਿਕ ਗਈ ਤਾਂ ਉਹਨੇ ਚੱਲਣ ਨਹੀਂ ਦੇਣਾ। ਆਹ ਦੇਖੋ, ਬੰਦਾ ਆਪਣਾ ਲਾ ਰਿਹਾ। ਸੁੱਚ ਸੁੱਚ ਕੱਟੇ ਆ ਅਸੀਂ, T oFF, ਪਿੱਛੋਂ ਬੱਤੀ ਬੰਦ ਕਰਾਈ ਆ। ਕਰੀਦਾ ਤਾਂ ਆਪਣੇ ਵੱਲੋਂ ਸੇਫਟੀ ਨਾਲ ਕੰਮ ਆ, ਪਰ ਅੱਗੇ ਰੱਬ ਰਾਖਾ। ਹੁਣ ਜਿੱਦਾਂ ਨਾ ਅਸੀਂ ਲਾਈਨ ਪੈਟਰੋਲ ਕਰ ਰਹੇ ਹਾਂ, ਜਾਂ ਲਾਈਨ ਦੇ ਥੱਲੇ ਥੱਲੇ ਜਾਣਾ ਤਾਰਾਂ ਦੇ, ਤੇ ਵੀ ਕਿਤੇ ਕੋਈ ਟਾਹਣੀ, ਕੋਈ ਇਨਸੂਲੇਟਰ, ਕੋਈ ਤਾਰ ਨਾ ਟੁੱਟੀ ਹੋਵੇ। ਹੁਣ ਨਿੱਕੇ ਅੱਡੇ ਆ ਅਸੀਂ। ਹੁਣ ਇੱਧਰੋਂ ਆਪਾਂ ਘੁੰਮ ਕੇ ਜਾਣਾ ਲੱਦੇ ਵਾਲੀ ਰੋਡ 'ਤੇ, ਉੱਗੀ ਤੋਂ ਲੱਦੇ ਵਾਲੀ ਰੋਡ ਆ, ਪੁਲ ਦੇ ਥੱਲਿਓਂ ਦੀ ਅਸੀਂ ਲੰਘ ਗਏ। ਇੱਧਰ ਵੀ ਆਪਣੀ ਲਾਈਨ ਜਾਂਦੀ ਆ ਖੂਹਾਂ 'ਤੇ 24 ਘੰਟੇ। ਹੁਣ ਲੈਣੀ ਆ ਆਪਾਂ ਟਰਾਈ, ਆਪਾਂ ਲਾਉਣਾ ਆ ਸੁੱਚ ਤੇ ਲਾਈਨਮੈਨ ਸਾਹਿਬ ਲੈਣਗੇ ਟਰਾਈ। ਤੇ ਹੁਣ ਆਪਾਂ ਬਾਬੇ ਦਾ ਨਾਂ ਲੈ ਕੇ ਦਸਤਾਨੇ ਲਏ ਪਾ, ਕਿਉਂਕਿ ਸੇਫਟੀ ਭਾਈ ਜ਼ਰੂਰੀ ਆ। ਭਲਾ ਬੱਤੀ ਬੰਦ ਆ, ਪਰ ਫੇਰ ਵੀ ਸੇਫਟੀ ਜ਼ਰੂਰੀ ਆ। ਹੁਣ ਲਓ ਜੀ, ਬਾਬੇ ਕਾਹਨ ਦਾਸ ਦਾ ਨਾਂ ਲੈ ਕੇ ਆਪਾਂ ਲੱਗੇ ਸੁੱਚ ਚੱਕਣ। ਠੀਕ ਹੈ ਜੀ, ਧੰਨ ਬਾਬਾ ਕਾਹਨ ਦਾਸ। ਇਹ ਲੈ ਵੀ ਇਹ ਚੱਕ। ਲਓ ਜੀ, ਹੁਣ ਉਹ ਦੱਸੂਗਾ ਆਪਾਂ ਨੂੰ ਵੀ ਚੱਲ ਪਈ, ਚੱਲ ਪਈ ਕਹਿੰਦਾ। ਠੀਕ ਹੈ ਜੀ, ਹੁਣ ਆਪਣਾ ਥੋੜ੍ਹਾ ਜਿਹਾ ਏਰੀਆ ਰਹਿ ਗਿਆ। ਵੀਡੀਓ ਆਪਾਂ ਥੋੜ੍ਹੀ ਛੋਟੀ ਬਣਾਈ ਦੀ ਹੈ, ਜੇ ਸਾਰੀ ਬਣਾਈਏ ਤਾਂ ਫਿਰ ਬਹੁਤ ਵੱਡੀ ਬਣ ਜਾਂਦੀ ਆ। ਤਾਂ ਭਾਰ ਆਪਣਾ ਹੁਣ ਇੱਕ ਸੁੱਚ ਹੀ ਰਹਿ ਗਿਆ ਆ ਤੇ ਉਹੋ ਹੀ ਲਾਉਣਾ ਆ। ਤੇ ਬਾਕੀ ਆਪਣਾ ਏਰੀਆ ਕਲੀਅਰ ਹੋ ਗਿਆ, ਸਿਰਫ ਅੱਡੇ ਦਾ ਹੀ ਏਰੀਆ ਰਹਿੰਦਾ ਆ, ਉਹ ਵੀ ਅਸੀਂ ਹੁਣ ਲਾ ਦੇਣਾ। ਇੱਕ ਰਹਿੰਦਾ ਆਪਣੇ ਰਹੀਮਪੁਰ ਰੋਡ ਵਾਲਾ, ਠੀਕ ਹੈ ਜੀ, ਉਹ ਲਾਉਣਾ ਏਰੀਆ।
ਤੇ ਇੱਧਰ ਆਪਾਂ ਹੁਣ ਆਹ ਰਹੀਮਪੁਰ ਵਾਲਾ T off ਆ ਗਿਆ ਆਪਣਾ, ਇਹ ਵੀ ਕੱਟਿਆ ਹੋਇਆ ਸੀ, ਇਹ ਵੀ ਲਾਉਣਾ ਹੁਣ। ਇਹ ਲਾਸਟ T off ਆ ਆਪਣਾ, ਇੱਥੋਂ ਸਾਰਾ ਏਰੀਆ ਚੱਲ ਪੈਣਾ ਹੁਣ। ਇੱਥੇ ਵੀ ਆਪਾਂ ਦਸਤਾਨੇ ਪਾ ਕੇ ਤਾਂ ਸੁੱਚ ਲਾ ਦੇਣਾ ਆ, ਤਾਂ ਏਰੀਆ ਆਪਣਾ ਗਿਆ ਚੱਲ। ਵੀਰੋ, ਬੇਨਤੀ ਕਰਨੀ ਸੀ ਤੁਹਾਨੂੰ ਵੀ ਜਿੱਦਾਂ ਨਾ ਹੁਣ ਆਪਣੇ ਮੱਕੀ ਦਾ ਵੀ ਸੀਜ਼ਨ ਚੱਲਦਾ ਤੇ ਕਣਕ ਵੀ ਪੱਕੀ ਆ, ਤੇ ਜੇ ਵੀਰ ਮੇਰਾ ਪਟਾਕਾ ਪਟੂਕਾ ਕਿਤੇ ਵੱਜਦਾ ਹੁੰਦਾ ਤਾਂ ਲਾਗੇ ਵਾਲੇ ਕੋਈ ਵੀ ਬਿਜਲੀ ਵਾਲੇ ਆ ਤਾਂ ਉਹਨਾਂ ਨੂੰ ਵੀਰ ਮੇਰਾ ਜ਼ਰੂਰ ਦੱਸ ਦਿਆ ਕਰੋ, ਫਿਰ ਫਾਲਟ ਲੱਭਣ 'ਚ ਆਸਾਨੀ ਹੋ ਜਾਂਦੀ ਤੇ ਨਾਲੇ ਕੋਈ ਨੁਕਸਾਨ ਨਹੀਂ ਹੁੰਦਾ ਕਿਸੇ ਦਾ, ਹੈ ਨਾ। ਤੇ ਇੰਨੀ ਕੁ ਬੇਨਤੀ ਕਬੂਲ ਜਰਾ ਕਰਨਾ ਵੀਰ ਮੇਰਾ ਭਰਾ, ਠੀਕ ਹੈ ਜੀ। ਇਹ ਵੀ ਸੁੱਚ ਆਪਾਂ ਲਾ ਤਾ, ਏਰੀਆ ਸਾਰਾ ਹੋ ਗਿਆ ਕਲੀਅਰ। ਤੇ ਇੰਨੀ ਖੁਸ਼ੀ ਹੁੰਦੀ ਸਾਨੂੰ ਵੀ ਜਦੋਂ ਏਰੀਆ ਚੱਲ ਜਾਵੇ। ਤੇ ਹੁਣ ਭਾਜੀ ਦੇ ਅਸੀਂ ਖੂਹ 'ਤੇ ਆ ਗਏ, ਪਿੰਕੇ ਭਾਜੀ ਦੇ। ਭਾਜੀ ਕਹਿੰਦੇ ਟੱਕਰ ਪਿਆ ਸੀ, ਕਹਿੰਦਾ ਆਜੋ ਚਾਹ ਚੂਹ ਪੀ ਲਓ। ਤੇ ਹੁਣ ਅਸੀਂ ਚਾਹ ਪੀਣ ਲੱਗੇ। ਨਾਲ ਦੇ ਫਰੈਂਡ ਮੇਰੇ ਬੈਠੇ ਆ, ਇੱਕ ਮੰਜੇ 'ਤੇ ਬੈਠਾ ਤੇ ਇੱਕ ਉਹ ਫੋਨ ਸੁਣਦਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਕਰ ਦਿਓ। ਧੰਨਵਾਦ।